ਪਹਿਲਾ ਸਵਾਲ, Shri Guru Nanak Dev ji ਨੂੰ ਪੰਜਾਬ ਵਿੱਚ ਕਿਸ ਲਹਿਰ ਦਾ ਸੰਸਥਾਪਕ ਮੰਨਿਆ ਜਾਂਦਾ ਹੈ? ਸੂਫੀ ਲਹਿਰ, ਭਗਤੀ ਲਹਿਰ, ਆਰੀਆ ਸਮਾਜ ਜਾਂ ਰਾਮਾਨੰਦ ਸੰਪਰਦਾ? ਸਹੀ ਜਵਾਬ ਭਗਤੀ ਲਹਿਰ। ਦੂਜਾ ਸਵਾਲ, Shri Guru Nanak Dev ji ਦਾ ਜਨਮ ਕਦੋਂ ਹੋਇਆ? ਪੰਦਰਾਂ ਅਕਤੂਬਰ ਚੌਦਾਂ ਸੌ ਉਣਹੱਤਰ, ਵੀਹ ਨਵੰਬਰ ਚੌਦਾਂ ਸੌ ਉਣਹੱਤਰ, ਪੰਦਰਾਂ ਅਪ੍ਰੈਲ ਚੌਦਾਂ ਸੌ ਉਣਹੱਤਰ ਜਾਂ ਪੰਦਰਾਂ ਅਗਸਤ ਚੌਦਾਂ ਸੌ ਸੱਤਰ? ਸਹੀ ਜਵਾਬ ਪੰਦਰਾਂ ਅਪ੍ਰੈਲ ਚੌਦਾਂ ਸੌ ਉਣਹੱਤਰ। ਤੀਜਾ ਸਵਾਲ, Shri Guru Nanak Dev ji ਦਾ ਜਨਮ ਕਿੱਥੇ ਹੋਇਆ? ਬਟਾਲਾ, ਰਾਏ ਭੋਏ ਕੀ ਤਲਵੰਡੀ, ਕਪੂਰਥਲਾ ਜਾਂ ਸੁਲਤਾਨਪੁਰ ਲੋਧੀ? ਸਹੀ ਜਵਾਬ ਰਾਏ ਭੋਏ ਕੀ ਤਲਵੰਡੀ। ਚੌਥਾ ਸਵਾਲ, Shri Guru Nanak Dev ji ਦੇ ਪਿਤਾ ਦਾ ਕੀ ਨਾਮ ਸੀ? ਰਾਮਚੰਦ ਜੀ, ਮੂਲ ਚੰਦ ਜੀ, ਕਲਿਆਣ ਦਾਸ ਜੀ ਜਾਂ ਮਹਿਤਾ ਕਾਲੂ ਜੀ? ਸਹੀ ਜਵਾਬ ਮਹਿਤਾ ਕਾਲੂ ਜੀ। ਪੰਜਵਾਂ ਸਵਾਲ, Shri Guru Nanak Dev ji ਦੇ ਪੁੱਤਰਾਂ ਦੇ ਕੀ ਨਾਮ ਸਨ? ਮੂਲ ਚੰਦ ਅਤੇ ਰਾਮਦਾਸ, ਬਾਬਾ ਬੁੱਢਾ ਅਤੇ ਲਖਮੀ ਦਾਸ, ਪ੍ਰਿਥੀ ਚੰਦ ਅਤੇ ਧੀਰਮੱਲ ਜਾਂ ਸ਼੍ਰੀ ਚੰਦ ਅਤੇ ਲਖਮੀ ਦਾਸ? ਸਹੀ ਜਵਾਬ ਸ਼੍ਰੀ ਚੰਦ ਅਤੇ ਲਖਮੀ ਦਾਸ। ਛੇਵਾਂ ਸਵਾਲ, Shri Guru Nanak Dev ji ਨੇ ਕਿੱਥੇ ਨੌਕਰੀ ਕੀਤੀ ਸੀ? ਦਿੱਲੀ, ਲਾਹੌਰ, ਕਰਤਾਰਪੁਰ ਜਾਂ ਸੁਲਤਾਨਪੁਰ ਲੋਧੀ? ਸਹੀ ਜਵਾਬ ਸੁਲਤਾਨਪੁਰ ਲੋਧੀ। ਸੱਤਵਾਂ ਸਵਾਲ, Shri Guru Nanak Dev ji ਦੇ ਨਾਲ ਰਬਾਬ ਵਜਾਉਣ ਵਾਲੇ ਸਾਥੀ ਦਾ ਕੀ ਨਾਮ ਸੀ? ਭਾਈ ਲਹਿਣਾ ਜੀ, ਬਾਬਾ ਬੁੱਢਾ ਜੀ, ਭਾਈ ਮਰਦਾਨਾ ਜੀ ਜਾਂ ਭਾਈ ਜੋਧ ਸਿੰਘ ਜੀ? ਸਹੀ ਜਵਾਬ ਭਾਈ ਮਰਦਾਨਾ ਜੀ। ਅੱਠਵਾਂ ਸਵਾਲ, Shri Guru Nanak Dev ji ਕਿਸ ਜਗ੍ਹਾ ਤੇ ਤਿੰਨ ਦਿਨ ਅਲੋਪ ਰਹੇ? ਰਾਵੀ ਨਦੀ, ਬਿਆਸ ਦਰਿਆ, ਸਤਲੁਜ ਦਰਿਆ ਜਾਂ ਵੇਈਂ ਨਦੀ? ਸਹੀ ਜਵਾਬ ਵੇਈਂ ਨਦੀ। ਨੌਵਾਂ ਸਵਾਲ, ਵੇਈਂ ਨਦੀ ਵਿੱਚੋਂ ਬਾਹਰ ਨਿਕਲਣ ਤੋਂ guru nanak dev ji ਨੇ ਪਹਿਲਾ ਸ਼ਬਦ ਕੀ ਉਚਾਰਿਆ? ਇੱਕ ਓੰਕਾਰ, ਨਾ ਕੋਈ ਹਿੰਦੂ ਨਾ ਮੁਸਲਮਾਨ, ਕਿਰਤ ਕਰੋ ਨਾਮ ਜਪੋ ਵੰਡ ਛਕੋ ਜਾਂ ਨਾਨਕ ਨਾਮ ਚੜ੍ਹਦੀ ਕਲਾ? ਸਹੀ ਜਵਾਬ ਨਾ ਕੋਈ ਹਿੰਦੂ ਨਾ ਮੁਸਲਮਾਨ। ਦਸਵਾਂ ਸਵਾਲ, Shri Guru Nanak Dev ji ਨੇ ਭਾਈ ਲਹਿਣਾ ਜੀ ਨੂੰ ਕੀ ਨਾਮ ਦਿੱਤਾ? ਗੁਰੂ ਰਾਮਦਾਸ ਜੀ, ਗੁਰੂ ਅਮਰਦਾਸ ਜੀ, ਗੁਰੂ ਅੰਗਦ ਦੇਵ ਜੀ ਜਾਂ ਗੁਰੂ ਅਰਜਨ ਦੇਵ ਜੀ? ਇਸ ਦਾ ਜਵਾਬ ਤੁਸੀਂ ਸਾਨੂੰ ਕਮੈਂਟ ਬਾਕਸ ਵਿੱਚ ਦਿਓ। ਧੰਨਵਾਦ।